ਹੁਣ ਹੋ ਗਈਆਂ ਪਰੇਸ਼ਾਨੀਆਂ ਦਿਮਾਗ ਦੀਆਂ। ਜਿੰਨੀਆਂ ਪਰੇਸ਼ਾਨੀਆਂ ਆਉਂਦੀਆਂ, ਦਿਮਾਗ ਦੀ ਜਿੰਮ ਹੀ ਉਹਦੇ ਨਾਲ ਹੁੰਦੀ ਹੈ, ਨਹੀਂ ਤੇ ਹੁੰਦੀ ਹੀ ਨਹੀਂ। ਸਿਆਣੇ ਕਹਿੰਦੇ ਐ, ਅਕਲ ਬਦਾਮ ਖਾ ਕੇ ਨਹੀਂ, ਧੱਕੇ ਖਾ ਕੇ ਆਉਂਦੀ ਹੈ, ਦੁੱਖ ਝੱਲ ਕੇ, ਤਕਲੀਫਾਂ ਝੱਲ ਕੇ। ਜਿੰਨੇ ਬੰਦਾ ਦੁੱਖ ਤੇ ਤਕਲੀਫਾਂ ਝੱਲਦਾ ਹੈ, ਓਨਾ ਹੀ ਸਟਰੋਂਗ ਹੁੰਦਾ ਹੈ। ਜਿੰਨੀਆਂ ਵੱਡੀਆਂ ਮੁਸੀਬਤਾਂ ਦਾ ਜਿਸ ਸ਼ਖਸੀਅਤ ਨੇ, ਜਿਹੜਾ ਕੋਈ ਵੱਡੀ ਸਟਰੋਂਗ ਸ਼ਖਸੀਅਤ ਬਣਿਆ ਹੋਵੇ, ਬੜੀ ਵੱਡੀ ਹਸਤੀ ਹੋਵੇ, ਪੱਕਾ ਉਸ ਬੰਦੇ ਦੀ ਜ਼ਿੰਦਗੀ 'ਚ ਤਕਲੀਫਾਂ ਬਹੁਤ ਆਈਆਂ, ਤਾਂ ਇਹ ਵੱਡੀ ਹਸਤੀ ਹੈ। ਰਾਮ ਜੀ ਵਰਗੇ ਰਾਮ ਜੀ ਤਾਂ ਬਣਦੇ ਆ ਜਦੋਂ 14 ਸਾਲ ਦਾ ਬਨਵਾਸ ਕੱਟਣਾ ਪੈਂਦਾ ਹੈ, ਤਾਂ ਰਾਮ ਬਣਦੇ। ਸਾਹਿਬ ਗੁਰੂ ਗੋਬਿੰਦ ਸਿੰਘ ਬਹੁਤ ਵੱਡੀ ਹਸਤੀ ਹੈ, ਬਹੁਤ ਵੱਡੀ ਪਰਸਨੈਲਿਟੀ ਹੈ, ਪਰ ਉਸ ਵੱਡੀ ਪਰਸਨੈਲਿਟੀ ਦੇ ਪਿੱਛੇ ਜੇ ਵੇਖੋਗੇ ਨਾ, ਬਹੁਤ ਵੱਡੀਆਂ ਪਰੇਸ਼ਾਨੀਆਂ, ਮੁਸੀਬਤਾਂ ਹੈ ਜ਼ਿੰਦਗੀ ਦੀਆਂ, ਜਿਨ੍ਹਾਂ ਕਰਕੇ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਬਣਦੇ ਐ। ਬਹੁਤ ਤਕਲੀਫਾਂ ਹੈ, ਥੋੜੀਆਂ ਨਹੀਂ, ਬਹੁਤ ਜ਼ਿਆਦਾ ਮੁਸੀਬਤਾਂ ਤੇ ਪਰੇਸ਼ਾਨੀਆਂ ਤੇ ਦੁੱਖ। ਉਹਨਾਂ ਦੁੱਖਾਂ ਨੂੰ ਬਰਦਾਸ਼ਤ ਕਰਦੇ ਐ, ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਬਣਦੇ ਐ। ਤੇ ਹੁਣ ਆਪਾਂ ਸਾਰੇ ਹੀ ਬੰਦੇ ਇਹ ਕਹਿੰਦੇ ਆ, ਦੁੱਖ ਨਾ ਆਵੇ, ਦੁੱਖ ਨਾ ਆਵੇ, ਤਕਲੀਫ ਨਾ ਆਵੇ, ਮੁਸੀਬਤ ਨਾ ਆਵੇ। ਇਹ ਤੇ ਇਦਾਂ ਹੈ, ਮੈਂ ਤਕੜਾ ਨਹੀਂ ਹੋਣਾ, ਇਹ ਕਹਿ ਰਿਹਾ, ਮੈਂ ਸਟਰੋਂਗ ਨਹੀਂ ਬਣਨਾ, ਮੈਨੂੰ ਨਹੀਂ ਲੋੜ, ਮੈਂ ਨਹੀਂ ਤਕੜਾ ਬਣਨਾ। ਜਿਵੇਂ ਨਿੱਕਾ ਨਿਆਣਾ ਨਹੀਂ ਕਹਿੰਦਾ, ਹਾਏ ਟੀਕਾ ਨਾ ਲਾਇਓ, ਹਾਏ ਟੀਕਾ ਨਾ ਲਾਇਓ, ਟੀਕਾ ਲਾ ਦੋਗੇ ਦਰਦ ਹੋਊ, ਦਰਦ ਮੈਂ ਹੋਣ ਨਹੀਂ ਦੇਣਾ। ਇਸੇ ਤਰ੍ਹਾਂ ਜਿਵੇਂ ਐਂ ਕਹਿੰਦਾ ਮੈਨੂੰ ਟੀਕਾ ਨਾ ਲਾਇਓ, ਇਦਾਂ ਹੀ ਜਦੋਂ ਅਸੀਂ ਕਹਿੰਦੇ ਮੈਨੂੰ ਪਰੇਸ਼ਾਨੀ ਨਾ ਆਵੇ, ਮੈਨੂੰ ਦੁੱਖ ਨਾ ਆਵੇ, ਇਹਦਾ ਮਤਲਬ ਇਹ ਹੈ ਵੀ ਮੈਂ ਠੀਕ ਨਹੀਂ ਹੋਣਾ, ਮੈਂ ਤਕੜਾ ਨਹੀਂ ਹੋਣਾ। ਤੇ ਨਿਆਣੇ ਨੂੰ ਕਹਿੰਦੇ ਆ, ਨਿਆਣਿਆ ਕਾਕੇ ਕਾਕਾ ਲਵਾ ਲੈ ਟੀਕਾ, ਓਏ ਤਕੜਾ ਹੋ ਜਾਏਗਾ ਜੇ ਟੀਕਾ ਲਵਾ ਲਏਗਾ, ਮਾੜਾ ਜਿਹਾ ਦਰਦ ਹੈ, ਐਂ ਕਹਿੰਦੇ ਨੇ ਆ ਮਾੜੀ ਜੀ ਸੂਈ ਹੈ ਪਤਲੀ ਜੀ, ਲਵਾ ਲੈ। ਨਿਆਣੇ ਨੂੰ ਐਂ ਕਹਿੰਦੇ ਆ, ਮਾੜਾ ਜਿਹਾ ਝੱਲ ਲੈ, ਮਾੜਾ ਜਿਹਾ ਦਰਦ ਝੱਲੇਗਾ, ਵੇਖੀ ਕਿੱਡਾ ਤਕੜਾ ਹੋ ਜਾਏਗਾ। ਇਦਾਂ ਹੀ ਭਾਈ ਜ਼ਿੰਦਗੀ ਦੀਆਂ ਛੋਟੀਆਂ ਵੱਡੀਆਂ ਪ੍ਰੋਬਲਮਾਂ ਝੱਲ ਝੱਲ ਕੇ ਹੀ ਆਪਾਂ ਵੱਡੇ ਬਣਾਂਗੇ, ਕਾਇਮ ਹੋਵਾਂਗੇ। ਇਸ ਕਰਕੇ ਦੁੱਖ ਤਕਲੀਫਾਂ ਤਕੜਾ ਕਰਦੀਆਂ ਗੁਰਮੁਖੋ ਨੂੰ ਟੱਕਰਦਾ ਹੈ। ਜਿਹੜਾ ਆਪ ਕਹਿੰਦਾ ਵੀ ਆ ਰਿਹਾ ਤੇ ਮੈਂ ਸਿੱਖਣਾ ਹੈ, ਮੈਂ ਹਰ ਮੁਸੀਬਤ ਵਿੱਚੋਂ ਸਿੱਖਣਾ ਹੈ, ਮੈਂ ਹਰ ਦੁੱਖ ਵਿੱਚੋਂ ਸਿੱਖਣਾ ਹੈ। ਇਹ ਜ਼ਿੰਦਗੀ ਦੀਆਂ ਤਕਲੀਫਾਂ ਨੇ ਜਿਨ੍ਹਾਂ ਨੇ ਮੈਨੂੰ ਸਟਰੋਂਗ ਬਣਾਉਣਾ ਹੈ, ਜਿਨ੍ਹਾਂ ਨੇ ਮੈਨੂੰ ਤਕੜਾ ਬਣਾਉਣਾ। ਭਾਈ ਇਹ ਤਕਲੀਫਾਂ ਦੇ ਨਾਲ ਹੀ ਪਰਸਨੈਲਿਟੀ ਸਵਰਦੀ ਹੈ, ਬਣਦੀ ਹੈ, ਜ਼ਿੰਦਗੀ ਓਨੀ ਹੀ ਸੋਹਣੀ ਬਣਦੀ ਹੈ। ਤੇ ਦੁੱਖਾਂ ਤੋਂ ਨਾ ਘਬਰਾਈਏ, ਦੁੱਖਾਂ ਤੋਂ ਘਬਰਾਈਏ ਨਾ, ਇਹ ਆਉਂਦੇ ਜਾਂਦੇ ਰਹਿਣੇ।
ਤਾਂ ਹੀ ਮੈਂ ਜਿਹੜੀ ਬੇਨਤੀ ਕੀਤੀ ਨਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕੱਢ ਦਿਓ, ਦੁੱਖਾਂ ਤੋਂ ਘਬਰਾਈਏ ਨਾ, ਇਹ ਆਉਂਦੇ ਜਾਂਦੇ ਰਹਿਣੇ ਆ। ਤਾਂ ਹੀ ਮੈਂ ਜਿਹੜੀ ਬੇਨਤੀ ਕੀਤੀ ਨਾ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਕੱਢ ਦਿਓ, ਤਕਲੀਫਾਂ ਕੱਢ ਦਿਓ ਗੁਰੂ ਗੋਬਿੰਦ ਸਿੰਘ ਦੀ ਲਾਈਫ ਦੀਆਂ ਸਾਰੀਆਂ ਤਕਲੀਫਾਂ। ਫਿਰ ਮੈਨੂੰ ਇਹ ਦੱਸੋ ਵੀ ਇਤਿਹਾਸ ਕੀ ਹੈ, ਫਿਰ ਹਿਸਟਰੀ ਕੀ ਹੈ? ਹਿਸਟਰੀ ਪਤਾ ਕੀ ਹੈ? ਹੈ ਹੀ ਇਹ ਹੈ ਕਿ ਜਿੱਡੇ ਕਿੱਡੇ ਕਿੱਡੇ ਵੱਡੇ ਦੁੱਖਾਂ ਨੂੰ ਸਾਡੇ ਪਾਤਸ਼ਾਹ ਹੱਸ ਕੇ ਸਹਾਰ ਗਏ, ਇਸੇ ਕਰਕੇ ਤੇ ਹਿਸਟਰੀ ਬਣੀ। ਵੱਡੀਆਂ ਵੱਡੀਆਂ ਤਕਲੀਫਾਂ ਨੂੰ ਕਾਇਮ ਹੋ ਕੇ ਸਹਾਰ ਗਏ, ਇਸੇ ਲਈ ਤੇ ਹਿਸਟਰੀ ਬਣੀ, ਇਤਿਹਾਸ ਬਣਿਆ। ਤਾਂ ਕਰਕੇ ਭਰਾਵੋ ਭੈਣੋ, ਸਾਡੀ ਜ਼ਿੰਦਗੀ 'ਚ ਦੁੱਖ ਤਕਲੀਫਾਂ ਨਾ ਸਾਨੂੰ ਢਾਉਣ ਲਈ ਨਹੀਂ ਆਉਂਦੇ, ਸਾਨੂੰ ਬਣਾਉਣ ਲਈ ਆਉਂਦੇ ਐ। ਸਾਨੂੰ ਖਤਮ ਨਹੀਂ ਕਰਦੇ, ਸਾਨੂੰ ਸਟਰੋਂਗ ਕਰਦੇ ਐ। ਪਰ ਉਹ ਗੱਲ ਵੱਖ ਹੈ ਵੀ ਇਸ ਨੁਕਤੇ ਨੂੰ ਸਮਝਦਾ ਕੋਈ ਕੋਈ ਹੈ। ਦੁੱਖ ਤਕਲੀਫਾਂ ਦੇ ਵੇਲੇ ਪੈਰਾਂ ਤੇ ਖੜੇ ਹੋਵੋ। ਹਰ ਬੰਦਾ ਡਿੱਗ ਡਿੱਗ ਕੇ ਸਵਾਰ ਹੁੰਦਾ ਹੈ। ਆ ਜਿੰਨੇ ਸਾਈਕਲ ਸਿੱਖੇ ਹੋ, ਸਭ ਨੇ ਗੋਡੇ ਛਲਾਏ ਐ ਇੱਕ ਇੱਕ ਵਾਰੀ, ਸਾਰਿਆਂ ਦੇ ਸੱਟਾਂ ਵੱਜੀਆਂ, ਲੱਤਾਂ ਤੁੜਵਾਈਆਂ, ਸੱਟਾਂ ਖਾਧੀਆਂ, ਫਿਰ ਸਾਈਕਲ ਤੇ ਚੜ੍ਹੇ, ਫਿਰ ਆਉਣਾ ਆਇਆ, ਜਾਚ ਆਈ।